ਜੇ ਤੁਸੀਂ ਮਾਲਕ ਨੂੰ ਪਾਉਣਾ ਤਾਂ ਪਿਤਾ ਨੇ ਇੱਕੋ ਹੀ ਗੱਲ ਕਕਾ ਕਕਾ ਕੇ ਆਖੀ ਹੈ, ਕਕਾ ਕਕਾ ਕੇ ਆਖੀ ਹੈ। ਕੀ ਆਖੇ? ਪਿਤਾ ਕਹਿੰਦਾ, ਸਾਚ ਕਹੂੰ ਸੁਣ ਲੇਹੋ ਸਭੈ। ਉਹ ਕਹਿੰਦਾ ਮੈਂ ਸੱਚ ਕਹਿ ਰਿਹਾ, ਓਏ ਦੁਨੀਆ ਵਾਲਿਓ, ਓਏ ਸੁਣ ਲਓ, ਕਹਿੰਦੇ ਸਾਰੇ ਸੁਣ ਲਓ। ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪਿਆਰ ਕੀਤਾ ਨਾ, ਉਹਨਾਂ ਨੇ ਮਾਲਕ ਨੂੰ ਪਾਏ। ਆ ਹੁਣੀ ਸਾਰੀ ਡੇਢ ਕੁ ਮਹੀਨੇ ਦੀ ਗੱਲ ਹੈ। ਕੈਨੇਡਾ ਦੀ ਸੰਗਤ ਆਪਣੇ ਨਾਲ ਜੁੜੀ ਹੈ। ਜਿਹੜਾ ਕੈਨੇਡਾ ਦੇ ਵਿੱਚ ਗੁਰਮੁਖ ਪਰਿਵਾਰ ਰਹਿੰਦਾ, ਉਹਨਾਂ ਦੇ ਦਾਦਾ ਦਾਦੀ ਫਿਰੋਜ਼ਪੁਰ ਨੇ। ਉਹ ਜਿਹੜੇ ਕਿਹੜੀ ਹੰਡੇਸਰਾ ਕੰਬਾਈਨ ਬਣਾਉਂਦੇ ਨੇ, ਉਹ ਪਤਾ ਨਹੀਂ ਕਿਹੜੀ ਕੰਬਾਈਨ ਬਣਾਉਂਦੇ ਨੇ ਉਹ ਪਰਿਵਾਰ, ਦਸ ਦੇ ਵਿਸਰ ਗਿਆ ਨਾਮ। ਉਹ ਪਰਿਵਾਰ ਕੈਨੇਡਾ ਦੇ ਵਿੱਚ ਰਹਿੰਦਾ। ਉਹਨਾਂ ਦਾ ਪੋਤਰਾ ਸੀ ਤੇਰਾਂ ਚੌਦਾਂ ਸਾਲ ਦਾ, ਉਹ ਦੋ ਸਾਲ ਤੋਂ ਢਿੱਡ ਦੇ ਨਾਲ ਪੀੜਤ ਸੀ। ਉਹਦੇ ਤਕਰੀਬਨ ਚਾਰ ਪੰਜ ਵਜੇ ਸਵੇਰੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਸੀ। ਬੱਚਾ ਬੜਾ ਦੁਖੀ ਸੀ। ਪਹਿਲਾਂ ਮਾਪਿਆਂ ਨੂੰ ਐਦਾਂ ਸੀ ਕਿ ਇਹ ਸਕੂਲ ਜਾਣ ਦਾ ਮਾਰਾ ਕਿਤੇ ਬਹਾਨੇ ਲਾਉਂਦਾ। ਫਿਰ ਉਹਨਾਂ ਨੇ ਟੈਸਟ ਵਗੈਰਾ ਕਰਵਾਏ, ਪਰ ਟੈਸਟਾਂ ਦੇ ਵਿੱਚ ਵੀ ਕੁਝ ਨਜ਼ਰ ਨਹੀਂ ਆਇਆ। ਫਿਰ ਮਾਪਿਆਂ ਨੂੰ ਲੱਗਿਆ ਕਿ ਬੱਚਾ ਜਾਣ ਕੇ ਕਰਦੇ, ਪਰ ਪੜ੍ਹਾਈ ਦੇ ਵਿੱਚ ਬੱਚਾ ਤੇਜ਼ ਸੀ ਬਹੁਤ ਜ਼ਿਆਦਾ। ਚਿੰਤਾ ਦੇ ਵਿੱਚ ਪੈ ਗਏ, ਚਿੰਤਾ ਦਾ ਵਿਸ਼ਾ ਬਣ ਗਿਆ। ਡਾਕਟਰ ਕਹਿੰਦੇ ਬਿਮਾਰੀ ਕੋਈ ਨਹੀਂ, ਪਰ ਬੱਚਾ ਤਕਲੀਫ ਦੇ ਨਾਲ ਕੁਰਾਹ ਰਿਹਾ, ਰੋ ਰਿਹਾ, ਧਾਹਾਂ ਮਾਰ ਰਿਹਾ। ਉਹਨਾਂ ਨੇ ਪਰਿਵਾਰ ਦੇ ਵਿੱਚ ਸਲਾਹ ਬਣਾਈ ਕਿ ਕਿਉਂ ਨਾ ਆਪਾਂ ਬਾਬਾ ਜੀ ਨੂੰ ਜਾ ਕੇ ਦੱਸੀਏ ਕਿ ਆਹ ਹਾਲਤ ਹੈ ਸਾਡੇ ਬੱਚੇ ਦੀ। ਬੱਚੇ ਦੇ ਦਾਦਾ ਦਾਦੀ ਸੰਗਰੂਰ ਸਾਡੇ ਸਥਾਨ ਤੇ ਪਹੁੰਚੇ, ਜਾ ਕੇ ਦੱਸਦੇ ਐ ਕਿ ਭਾਈ ਸਾਹਿਬ ਐਦਾਂ ਐਦਾਂ ਕਰਕੇ ਬੱਚੇ ਦੇ ਦਰਦ ਨਹੀਂ ਹੋਣਾ ਬੰਦ ਹੋ ਰਿਹਾ, ਅਸੀਂ ਦੁਖੀ ਹਾਂ। ਜੇ ਕਹੋ ਤੇ ਕੈਨੇਡਾ ਦੇ ਵਿੱਚੋਂ ਅਸੀਂ ਬੱਚੇ ਨੂੰ ਤੇ ਉਹਦੇ ਮਾਤਾ ਪਿਤਾ ਨੂੰ ਇੱਥੇ ਬੁਲਾ ਲੈਂਦੇ ਹਾਂ। ਚਲੋ ਦਾਸ ਨੇ ਮਾਲਕ ਦੇ ਅੱਗੇ ਬੇਨਤੀ ਜੋਦੜੀ ਕੀਤੀ ਤੇ ਉਹਨਾਂ ਨੂੰ ਆਖਿਆ ਕਿ ਕੋਈ ਗੱਲ ਨਹੀਂ ਗੁਰਮੁਖੋ, ਤੁਸੀਂ ਉਹਨਾਂ ਨੂੰ ਨਾ ਬੁਲਾਓ ਵਿਚਾਰਿਆਂ ਨੂੰ, ਉੱਥੋਂ ਦੀ ਕਿਹੜਾ ਟਿਕਟ ਕੋਈ ਸਸਤੀ ਹੈ, ਬੜੀ ਔਖੀ ਹੈ, ਉਹ ਆਪਣਾ ਕੰਮ ਛੱਡਣਗੇ। ਬਸ ਇੱਕ ਬੇਨਤੀ ਕਰ ਲਓ, ਮੈਨੂੰ ਪੁੱਛ ਕੇ ਦੱਸ ਦਿਓ ਕਿ ਬੱਚੇ ਦੇ ਮਾਤਾ ਪਿਤਾ ਨੇ ਜਿਹੜੇ ਉਹ ਸਿਮਰਨ ਕਰ ਲੈਣਗੇ।
ਕਹਿੰਦੇ ਠੀਕ ਹੈ ਜੀ, ਅਸੀਂ ਪੁੱਛ ਲੈਂਦੇ ਹਾਂ। ਉਹਨਾਂ ਨੇ ਫੋਨ ਲਾਇਆ ਤੇ ਫੋਨ ਤੇ ਪੁੱਛਿਆ। ਹੁਣ ਆਪਣੇ ਬੱਚਿਆਂ ਦੇ ਦਰਦਾਂ ਦੇ ਲਈ ਕੋਈ ਕੀ ਨਹੀਂ ਕਰ ਸਕਦਾ, ਆਪਾਂ ਸਭ ਕੁਝ ਕਰਨ ਨੂੰ ਤਿਆਰ ਹਾਂ। ਇਹ ਤੇ ਸਿਮਰਨ ਨਾਲੇ ਆਪਣੇ ਗੁਰੂ ਦਾ ਹੈ। ਲੋਕ ਬੱਚਿਆਂ ਦੇ ਲਈ ਤੇ ਪਤਾ ਨਹੀਂ ਕੀ ਕੁਝ ਕਰ ਲੈਂਦੇ ਆ। ਉਹ ਮਾਤਾ ਪਿਤਾ ਜੀ ਦੋਨੋਂ ਮੰਨ ਗਏ। ਕਹਿੰਦੇ ਬਾਬਾ ਜੀ ਸਤ ਵਚਨ, ਜਿੱਦਾਂ ਤੁਸੀਂ ਸਾਨੂੰ ਕਹੋਗੇ ਅਸੀਂ ਉੱਦਾਂ ਹੀ ਕਰਾਂਗੇ। ਦਾਸ ਨੇ ਆਖਿਆ ਅਸੀਂ ਕੌਣ ਆ ਤੁਹਾਨੂੰ ਕਹਿਣ ਵਾਲੇ, ਸਾਡੇ 'ਚ ਕੋਈ ਤਾਕਤ ਕੋਈ ਪਾਵਰ ਨਹੀਂ, ਮੇਰੇ ਗੁਰੂ ਦਾ ਹੁਕਮ ਅਸੀਂ ਸੁਨੇਹਾ ਤੁਹਾਡੇ ਤੱਕ ਭੇਜਣਾ। ਆਪਾਂ ਨੂੰ ਗੁਰਮੁਖ ਪਿਆਰਿਓ ਗੁਰਬਾਣੀ ਦੀ ਸਾਰਿਆਂ ਨੂੰ ਸਮਝ ਨਹੀਂ ਆਉਂਦੀ, ਨਾ ਆ ਸਕਦੀ ਹੈ। ਇੱਥੇ ਆ ਕੇ ਕੁਝ ਗੁਰਮੁਖ ਗੱਲਾਂ ਕਰਨਗੇ ਜਿਹੜੇ ਮਾਸਟਰ ਮਾਈਂਡ ਨੇ ਕਿ ਤੁਸੀਂ ਬਾਬਾ ਜੀ ਜ਼ਿਆਦੇ ਸਿਆਣੇ ਹੋ, ਸਾਰਿਆਂ ਨੂੰ ਕਿਉਂ ਨਹੀਂ ਆ ਸਕਦੀ? ਕਿਉਂਕਿ ਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਇਹ ਤੈਅ ਕਰ ਦਿੱਤਾ, ਸਮਝਾ ਦਿੱਤਾ ਆਪਾਂ ਨੂੰ। ਪਾਤਸ਼ਾਹ ਕਹਿੰਦੇ ਬਾਣੀ ਦੀ ਸਮਝ ਸਾਰਿਆਂ ਨੂੰ ਨਹੀਂ ਆ ਸਕਦੀ। ਬਾਣੀ ਬਿਰਲੋ ਵਿਚਾਰਸੀ, ਬਾਣੀ ਦੀ ਵਿਚਾਰ ਕੋਈ ਵਿਰਲਾ ਜੀਵ ਕਰ ਸਕਦਾ, ਜੇ ਉਹ ਮਾਲਕ ਦੇ ਘਰੋਂ ਗੁਰਮੁਖ ਥਾਪਿਆ ਹੋਵੇ ਤਾਂ। ਬਾਣੀ ਬਿਰਲੋ ਵਿਚਾਰਸੀ ਜੇ ਕੋਈ ਗੁਰਮੁਖ ਹੋਵੇ, ਜੇ ਕੋਈ ਗੁਰਮੁਖ ਹੈਗਾ ਉਹਨੂੰ ਵਿਚਾਰ ਆ ਸਕਦੀ ਹੈ, ਸਮਝ ਆ ਸਕਦੀ ਹੈ। ਫਿਰ ਆਪਾਂ ਨੂੰ ਸਮਝ ਕਿੱਦਾਂ ਆਏਗੀ, ਫਿਰ ਆਪਣਾ ਕੀ ਹੋਏਗਾ? ਪਾਤਸ਼ਾਹ ਕਹਿੰਦੇ ਤੁਸੀਂ ਉਹਨਾਂ ਵਿਰਲਿਆਂ ਦੀ ਸੰਗਤ ਕਰੋ। ਆਪਾਂ ਨੇ ਕੀ ਕਰਨਾ? ਆਪਾਂ ਉਹਨਾਂ ਵਿਰਲਿਆਂ ਦੀ ਸੰਗਤ ਕਰਾਂਗੇ ਤਾਂ ਆਪਾਂ ਨੂੰ ਸਮਝ ਆਏਗੀ। ਦਾਸ ਨੇ ਉਹਦੇ ਮਾਤਾ ਪਿਤਾ ਨੂੰ ਆਖਿਆ ਕਿ ਤੁਸੀਂ ਅੱਧਾ ਘੰਟਾ ਸਵੇਰੇ ਤੇ ਅੱਧਾ ਘੰਟਾ ਸ਼ਾਮ ਨੂੰ ਹਰ ਰੋਜ਼ ਸਿਮਰਨ ਕਰਨਾ ਹੈ ਅਤੇ ਸਿਮਰਨ ਦੇਗ ਬਣਾ ਕੇ ਅਰਦਾਸ ਕਰਕੇ ਸ਼ੁਰੂ ਕਰਨਾ। ਅਰਦਾਸ ਕਰਨੀ ਹੈ ਕਿ ਮੇਰੇ ਮਾਲਕਾ ਅਸੀਂ ਬੱਚੇ ਦੇ ਲਈ ਸਿਮਰਨ ਦੀ ਦਵਾਈ ਲੈਣ ਲੱਗੇ ਹਾਂ। ਜਿੱਦਾਂ ਆਪਾਂ ਪ੍ਰੋਪਰ ਆਪਣੇ ਬੱਚਿਆਂ ਨੂੰ ਜਾਂ ਆਪ ਆਪਾਂ ਦਵਾਈ ਲੈਂਦੇ ਹਾਂ ਨਾ, ਵੀ ਏਦਾਂ ਧਿਆਨ ਰੱਖਣਾ। ਦਵਾਈ ਲੈਣ ਵੇਲੇ ਆਪਾਂ ਧਿਆਨ ਰੱਖਦੇ ਹਾਂ ਕਿ ਸਾਡੀ ਦਵਾਈ ਡੁੱਲ ਨਾ ਜਾਵੇ। ਐਦਾਂ ਸਿਮਰਨ ਕਰਨ ਵੇਲੇ ਧਿਆਨ ਰੱਖਣਾ ਕਿ ਸਾਡੀ ਦਵਾਈ ਡੁੱਲ ਨਾ ਜਾਵੇ। ਦਵਾਈ ਕਦੋਂ ਡੁੱਲੇਗੀ? ਜਦੋਂ ਸਾਡਾ ਧਿਆਨ ਉਧਰ ਹੋਏਗਾ, ਉਰਾ ਪਰਾਂ। ਧਿਆਨ ਉਰਾ ਪਰਾਂ ਕਦੋਂ ਹੋਏਗਾ?
ਜਦੋਂ ਅਸੀਂ ਸਿਮਰਨ ਕਰਦੇ ਕਰਦੇ ਥਿੜਕ ਜਾਵਾਂਗੇ। ਸਿਮਰਨ ਬੜੇ ਪਿਆਰ ਨਾਲ, ਸ਼ੌਕ ਨਾਲ ਉਹਨਾਂ ਦੀ ਕਰਨ ਦੇ ਲਈ ਬੇਨਤੀ ਕੀਤੀ। ਉਸ ਪਰਿਵਾਰ ਨੇ ਸਵੀਕਾਰ ਕਰ ਲਿਆ। ਕਹਿੰਦੇ ਬਾਬਾ ਜੀ ਜਿੱਦਾਂ ਵੀ ਤੁਸੀਂ ਸਾਨੂੰ ਕਹੋਗੇ, ਜਿੰਨਾ ਚਿਰ ਕਹੋਗੇ, ਅਸੀਂ ਓਨਾ ਹੀ ਸਿਮਰਨ ਕਰਾਂਗੇ, ਪਰ ਸਾਡੇ ਬੱਚੇ ਦਾ ਦਰਦ ਦੂਰ ਹੋਣਾ ਚਾਹੀਦਾ। ਸੱਚ ਜਾਣਿਓ ਗੁਰਮੁਖ ਪਿਆਰਿਓ, ਸੱਚ ਜਾਣਿਓ, ਡਾਕਟਰਾਂ ਨੂੰ ਇਲਾਜ ਕਰਦੇ ਨਾ ਬੜੀ ਦੇਰ ਲੱਗ ਜਾਂਦੀ ਹੈ, ਅਤੇ ਖਾਸ ਕਰਕੇ ਜਿੱਥੇ ਡਾਕਟਰਾਂ ਦੇ ਹੱਥ ਖੜੇ ਹੋ ਜਾਂਦੇ ਆ, ਡਾਕਟਰਾਂ ਦੇ ਹੱਥ ਖੜੇ ਹੋ ਜਾਂਦੇ ਆ, ਉੱਥੇ ਮੇਰਾ ਵੈਦ ਗੁਰੂ ਗੋਬਿੰਦਾ ਦਾ ਇਲਾਜ ਸ਼ੁਰੂ ਹੁੰਦਾ ਹੈ। ਉੱਥੇ ਸ਼ੁਰੂ ਹੁੰਦਾ ਮੇਰੇ ਸਤਿਗੁਰੂ ਦਾ ਇਲਾਜ। ਦੂਜੇ ਦਿਨ ਹੀ ਉਸ ਬੱਚੇ ਦਾ ਦਰਦ ਗਾਇਬ ਹੋ ਗਿਆ, ਜਿਹੜਾ ਪੌਣੇ ਦੋ ਸਾਲ ਤੋਂ ਲਗਾਤਾਰ ਬੱਚਾ ਦਰਦ ਦੇ ਨਾਲ ਕਰਲਾਉਂਦਾ ਸੀ। ਹਫ਼ਤੇ ਦੇ ਵਿੱਚ ਕੋਈ ਇੱਕ ਦੋ ਦਿਨ ਹੀ ਲੰਘਦਾ ਸੀ ਜਿੱਦੇ ਬੱਚਾ ਰੌਲਾ ਨਹੀਂ ਪਾਉਂਦਾ ਸੀ ਕਿ ਮੇਰੇ ਦਰਦ ਹੋ ਰਿਹਾ ਹੈ, ਦਰਦ ਹੋ ਰਿਹਾ ਹੈ। ਦੂਜੇ ਦਿਨ ਹੀ ਦਰਦ ਘਟਣਾ ਸ਼ੁਰੂ ਹੋ ਗਿਆ, ਚੌਥੇ ਦਿਨ ਦਰਦ ਬੰਦ ਹੋ ਗਿਆ। ਵੀਹ ਦਿਨ ਉਡੀਕ ਕਰਕੇ, ਇੰਤਜ਼ਾਰ ਕਰਕੇ ਉਸ ਪਰਿਵਾਰ ਫਰੀਦ ਫਿਰੋਜ਼ਪੁਰ ਤੋਂ ਚੱਲ ਕੇ ਆਇਆ ਸੰਗਰੂਰ ਦੀ ਧਰਤੀ ਦੇ ਉੱਤੇ ਆ ਕੇ ਮੇਰੇ ਮਾਲਕ ਦਾ ਸ਼ੁਕਰਾਨਾ ਕੀਤਾ।
ਬੋਲੇ ਸੋ ਨਿਹਾਲ।
ਸਾ ਮੇਰੇ ਮਾਲਕ ਦਾ ਸ਼ੁਕਰਾਨਾ ਕੀਤਾ ਕਿ ਮਾਲਕਾ ਤੇਰਾ ਲੱਖ ਲੱਖ ਸ਼ੁਕਰ ਹੈ, ਲੱਖ ਲੱਖ ਸ਼ੁਕਰ ਹੈ। ਅਸੀਂ ਤੇ ਹਨੇਰੇ ਦੇ ਵਿੱਚ ਭੁੱਲੇ ਫਿਰਦੇ ਸੀ, ਅਸੀਂ ਧੂਫਾਂ ਦੀਪਾਂ ਸਿਆਣਿਆਂ ਕੋਲੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਹੰਭ ਗਏ ਸੀ। ਮੇਰੇ ਗੁਰੂ ਨੇ ਕੁਛ ਵੀ ਨਹੀਂ ਕਰਵਾਇਆ, ਸਿਰਫ ਕੱਲਾ ਸਿਮਰਨ ਕਰਵਾਇਆ ਤੇ ਸਾਡਾ ਦਰਦ ਦੂਰ।